ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਗੱਬਣ ਵੱਛੀ ਆ ਜਰਸੀ ਤੇ ਇੱਕ ਮੰਨ ਕੇ ਚਲੋ ਗੱਬਣ ਆ ਬੈੜ ਵੀ ਦੁੱਧੋਂ ਇਹ ਡਰਾਈ ਆ, ਇੱਕ ਬਾਈ ਕੋਲੇ ਤੋਕੜ ਗੱਬਣ ਬੈੜ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ ਲੱਖੀ?
ਵਧੀਆ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਹੈਗਾ ਜੀ ਲੱਖੀ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਦੀ ਤਹਿਸੀਲ ਹੈਗੀ ਹੈ ਤਪਾ ਜੀ।
ਨੇੜੇ ਪਿੰਡ ਆਪਣਾ?
ਵੱਡੇ ਸੰਧੂ, ਸੰਨਾ ਗੁਲਾਬ ਸਿੰਘ, ਭਦੌੜ ਸ਼ਹਿਰ ਤੇ ਸਹਿਣਾ ਦੋ ਦੋ ਢਾਈ ਢਾਈ ਕਿਲੋਮੀਟਰ ਵਿੱਥੀ ਤੇ ਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਠੀਕ ਆ। ਜਿਹੜੀ ਇਹ ਵੱਛੀ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ ਹੈ?
ਹਾਂਜੀ, ਇਹ ਡਾਕਟਰ ਢਾਈ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ।
ਹਾਂ, ਆਪਣੀ ਕਰਵਾਈ ਵੀ ਆ, ਜਿਹੜਾ ਮਰਜ਼ੀ ਆਪਣਾ ਕਿਹੜਾ ਵੀਰ ਸੌਦਾ ਕਰਦਾ ਆਪਦੀ ਕਰਵਾ ਲੇ।
ਆਪਣੀ ਕਰਾਈ ਵੀ ਆ ਜੀ।
ਦੰਦੋਂ ਬਿਲਕੁਲ ਖੀਰੀ ਆ, ਆਪਣੀ ਗਰੰਟੀ ਹੋ।
ਠੀਕ ਹੈ, ਓਕੇ ਬਾਈ।
ਹਾਂ,
ਮੂੰਹ ਚੰਗੀ ਆ ਨਾ, ਪਲੀ ਵੀ ਆ ਨਾ?
ਪਲੀ ਵੀ ਆ ਵੀਰੇ।
ਝੋਲੀ ਕਿਵੇਂ ਆ?
ਝੋਲੀ ਦਿਖਾ ਦਿਓ ਡਾਕਟਰ, ਬਹੁਤ ਜ਼ਿਆਦਾ ਚੰਗੀ ਝੋਲੀ ਆ।
ਝੋਲੀ ਦਿਖਾ ਨੇੜ। ਚਾਰ ਥਣ ਲੈ।
ਚਾਰ ਹੀ ਥਣ ਆ ਬਾਈ, ਦੇਖ ਲਾ ਆਪਦਾ, ਦਿਖਾ ਦੇ ਜੋ ਕੁਛ ਅਗਲੇ ਨੂੰ ਪ੍ਰੋਬਲਮ ਨਾ ਆਵੇ ਕਿ ਜਿਹੜਾ ਕੋਈ ਬੰਦਾ ਸੌਦਾ ਕਰਦਾ ਹਨਾ।
ਝੋਲੀ
ਬਹੁਤ ਜ਼ਿਆਦਾ ਚੰਗੀ ਝੋਲੀ ਆ।
ਝੋਲੀ ਚੈੱਕ ਕਰ ਲਓ।
ਹਾਂ, ਤੋਰ ਦਿੰਦੇ।
ਹੂੰ, ਖੋਲੀ ਮੜੀ ਪੂਰੀ। ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ ਤੇ ਪਲੀ ਵੀ ਆ, ਜਾਨ ਵਾਲੀ ਆ। ਕਲਰ ਕੁਲਰ ਬੜਾ ਚੰਗਾ ਬਈ, ਗੱਭਣਾ ਟੌਪ ਬਰੀਡ ਆ ਗਈ। ਲੈ ਤੋਰਾ ਚੈੱਕ ਕਰ ਲਓ, ਕਮਾਲ ਬਈ, ਕਿਆ ਪੂਰੀ ਜਾਨ ਵਾਲੀ ਵੱਛੀ ਆ ਕਿ ਨਹੀਂ ਬਈ?
ਹਾਂਜੀ, ਬੜਾ ਚੰਗਾ ਬੱਚਾ ਬਾਈ, ਨਜਾਇਜ਼ ਹੀ। ਹਾਂ, ਉਹ
ਇਹਦਾ ਮੁੱਲ ਜਾਇਜ਼ ਆ ਮੁੱਲ ਇਹਦਾ
ਜਾਇਜ਼ ਮੁੱਲ ਬਾਈ ਯਾਰ, ਛੋੜ ਸੱਪਾ ਹੀ ਹੋਊਗਾ, ਸਾਢੇ ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਸਾਢੇ ਅੜਤਾਲੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਾਂਗੇ, ਬਾਕੀ ਮੌਕੇ ਤੇ ਛੋੜ ਛੱਪਾ ਮਾਨਤਾਨ ਹੋ ਜਾਊਗਾ ਬਈ।
ਹਾਂ ਹਾਂਜੀ, ਹਾਂ ਵੀਰੇ ਬਿਲਕੁਲ।
ਬੱਚਾ ਚੰਗਾ ਗਾ ਹਨਾ। ਅੱਗੇ ਦੋ ਨੰਬਰ ਤੇ ਬੈਠ, ਇਹਦਾ ਕੀ ਹਿਸਾਬ ਆ ਜੀ?
ਹਾਂਜੀ, ਇਹ ਪੰਜਾਬ ਵਾਲੀ ਬਲੈਕ ਕਲਰ ਚ ਜਰਸੀ ਆ ਗਈ ਬਾਈ, ਹਨਾ।
ਓਕੇ, ਹੂੰ
ਇਹ ਪੰਜ ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਦੁੱਧੋਂ ਡਰਾਈ ਆ।
ਠੀਕ ਆ। ਦੁੱਧੋਂ ਠੀਕ ਆ।
ਹਾਂ,
ਕਿੰਨਾ ਕੁ ਰਿਕਾਰਡ ਆ ਵੈਸੇ?
ਇਹਨੇ ਦਿੱਤਾ ਜੀ ਪੰਦਰਾਂ ਸੋਲਾਂ ਕਿਲੋ।
ਓਕੇ ਬਾਈ, ਖੋਲੀ ਮੜੀ ਤੋਰੀ।
ਹਾਂਜੀ, ਤੋੜ ਦਿੰਦੇ।
ਤੇ ਥਣਾਂ ਦੀ ਕਿਵੇਂ ਆ?
ਤਰ੍ਹਾਂ ਦੀ ਬਿਲਕੁਲ ਬਈ ਗਰੰਟੀ ਆਪਣੀ, ਓਕੇ ਆ।
ਠੀਕ ਆ ਬਾਈ।
ਹਾਂ, ਫੁੱਲ ਕੱਦ ਆ ਵੀਰੇ, ਕੋਈ ਛੋਟੀ ਮੰਨ ਕੇ ਨਾ ਵੀ, ਫੁੱਲ ਸਾਈਜ਼ ਆ, ਪਲੀ ਪੁਲੀ ਵੀ ਬਹੁਤ ਆ ਵੱਛੀ।
ਫੇਸ ਦੀ ਬਿਊਟੀ ਬੋਦੀ ਬਾਦੀ ਹੂੰ ਜਾਨ ਵਾਲੀ ਆ ਹਨਾ ਪੂਰੀ।
ਹਾਂ
ਸਹੀ ਗੱਲ ਆ ਬਾਈ। ਕੁਆਲਿਟੀ ਇੱਕ ਨੰਬਰ, ਬਰੀਡ ਇੱਕ ਨੰਬਰ ਤੇ ਮੁੱਲ ਇਹਦਾ ਜਾਇਜ਼ ਆ ਬਾਈ।
ਹਾਂਜੀ,
ਫਿਰ ਬੱਤੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਬਸ ਬੱਤੀ ਹਜ਼ਾਰ ਦੀ ਵੱਛੀ ਦੇ ਦਿਆਂਗੇ ਬਾਈ। ਹਾਂ ਹਾਂ, ਬਹੁਤ ਚੰਗਾ ਬਾਈ,
ਬੱਚਾ ਚੰਗਾ ਗਾ ਹਨਾ ਬਾਈ। ਤੇ ਲੱਡੂ ਬਹੁਤ ਪਈ ਆ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਿ ਨਹੀਂ ਬਾਈ?
ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਦਿੱਕੇ ਵਾਲੇ।
ਹਾਂ, ਥਣ ਥੁਣ ਬਹੁਤ ਚੰਗਾ, ਬਹੁਤ ਚੰਗਾ ਥਣ ਕੱਢੂਗੀ।
ਕੱਲਾ ਕੱਲਾ ਥਣ ਬਾਈ, ਕੋਈ ਐ ਨਹੀਂ ਗੱਲ ਹੈਗੀ, ਠੰਡੀ ਸੀਲ ਆ, ਜਿਵੇਂ ਮਰਜ਼ੀ ਉਹ ਕਰੀ ਚੱਲ, ਹੱਥ ਫੇਰੀ ਚੱਲ।
ਹੂੰ ਸਹੀ ਸਹੀ ਆ ਬਾਈ। ਬਾਕੀ ਕਲਰ ਕੁਲਰ ਪਲੀ ਵੀ ਜਾਨ ਵਾਲੀ ਬੈੜ ਆ।
ਹਾਂ, ਬੱਸਾਂ ਦੇ ਭਾਈ ਆ ਬਾਈ ਯਾਰ।
ਸਹੀ ਗੱਲ ਆ, ਜਮਾ ਜਾਇਜ਼ ਮੁੱਲ ਆ ਯਾਰ।
ਹਾਂ, ਜਮਾ ਜਾਇਜ਼ ਵੀਰੇ, ਕੋਈ ਬਾਹਲਾ ਕਰਨਾ ਹੀ ਨਹੀਂ ਮੁੱਲ।
ਅੱਗੇ ਆ ਗਈ ਤਿੰਨ ਨੰਬਰ ਤੇ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਬਈ ਛੇ ਮਹੀਨੇ ਦੀ ਗੱਭਣ ਆ, ਛੇ ਮਹੀਨੇ ਦੀ ਗੱਭਣ, ਫੁੱਲ ਸਾਈਜ਼ ਆ ਤੇ ਛੇ ਲੀਟਰ ਦੁੱਧ ਆ ਇਹ ਥੱਲੇ।
ਓਕੇ, ਹੂੰ ਠੀਕ ਆ ਬਾਈ।
ਹਾਂ ਬਾਈ, ਆਪ ਆਪਣੇ ਘਰੋਂ ਜਿਹੜਾ ਮਰਜ਼ੀ ਤਸੱਲੀ ਕਰ ਲੇ, ਗੇਟੋਂ ਬਾਹਰ ਦੀ ਕੋਈ ਤਸੱਲੀ ਨਹੀਂ।
ਉਹ ਇਹ ਦੋ ਡੰਗ ਚੋ ਕੇ ਲੈ ਜਾਣਾ ਬਾਈ। ਹੂੰ ਓਕੇ ਬਾਈ।
ਹਾਂ
ਫੇਸ ਦੀ ਬਿਊਟੀ ਕਮਾਲ ਦੀ, ਫੁੱਲ ਕੱਦ, ਫੁੱਲ ਪਲੀ ਵੀ ਪੂਰੀ ਜਾਨ ਵਾਲੀ, ਕੋਈ ਲੱਸੀ ਨਹੀਂ ਲਾਮ ਨਹੀਂ।
ਹਾਂ
ਲੇਵਾ ਦੇਖੋ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪੂਰੀ ਜਾਨ ਵਾਲੀ ਵੈੜ ਆ ਕਹਿੰਦੇ ਬਾਈ।
ਹਾਂ ਹਾਂਜੀ, ਹਾਂ, ਪੰਜਾਹ ਚੋਂ ਪੰਜ ਸੌ ਛੱਡ ਦਿਆਂਗੇ ਬਾਈ।
ਕੱਦ ਹੀ ਬਹੁਤ ਆ ਯਾਰ ਕਰਮ ਵਾਲੀ ਦਾ ਹਨਾ। ਤੇ ਮੁੱਲ ਇਹਦਾ ਜਾਇਜ਼ ਆ ਪੰਜਾਹ ਹਜ਼ਾਰ ਚ ਬਾਈ ਕਹਿੰਦਾ ਪੰਜ ਸੌ ਰੁਪਇਆ ਛੋੜ ਹੋ ਜੂ, ਬਾਕੀ ਕੋਈ ਚੱਕਰ ਨਹੀਂ, ਮਾਨ ਤਾਨ ਹੋ ਜੂਗਾ।
ਹਾਂਜੀ,
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਟੌਪ ਕਲਾਸ ਆ। ਕਿਸੇ ਵੀਰ ਨੂੰ ਤਿੰਨਾਂ 'ਚ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।